ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਨੂੰ ਕਹਾਣੀ ਸੁਣਾ ਰਹੀ ਹਾਂ ਜੋਤੀ ਤੇ ਉਸ ਦੀ ਮਾਂ ਦੀ। ਇਹ ਕਹਾਣੀ ਰਮਨ ਢਿੱਲੋਂ ਵੱਲੋਂ ਲਿਖੀ ਗਈ ਹੈ। ਕਹਿੰਦੇ ਹੁੰਦੇ ਹਨ ਕਿ ਜਦੋਂ ਕੋਈ ਪੈਦਾ ਹੁੰਦਾ, ਆਪਣੀ ਕਿਸਮਤ ਆਪਣੇ ਨਾਲ ਲੈ ਕੇ ਪੈਦਾ ਹੁੰਦਾ। ਪਰ ਜੋਤੀ ਦੀ ਕਿਸਮਤ ਸ਼ਾਇਦ ਰੱਬ ਲਿਖਣਾ ਹੀ ਭੁੱਲ ਗਿਆ ਸੀ। ਜਦੋਂ ਉਹ ਪੈਦਾ ਹੋਈ ਤਾਂ ਕੁੜੀ ਹੋਣ ਕਾਰਨ ਘਰ ਵਿੱਚ ਕੋਈ ਖੁਸ਼ੀ ਨਹੀਂ ਹੋਈ। ਸਾਰੇ ਇਹੀ ਕਹਿੰਦੇ ਕਿ ਰੱਬ ਨੇ ਪੱਥਰ ਹੀ ਦੇ ਦਿੱਤਾ। ਹੌਲੀ-ਹੌਲੀ ਜੋਤੀ ਵੱਡੀ ਹੁੰਦੀ ਗਈ। ਛੇਤੀ ਜੋਤੀ ਛੇ ਸਾਲ ਦੀ ਹੋ ਗਈ, ਪਰ ਉਸਦੇ ਕੋਈ ਹੋਰ ਭੈਣ-ਭਰਾ ਨਾ ਹੋਇਆ, ਕਿਉਂਕਿ ਉਸਦੀ ਮਾਂ ਦੇ ਦੁਆਰਾ ਕੁੜੀ ਹੋਣੀ ਹੈ, ਇਸਦਾ ਪਤਾ ਚੱਲਦੇ ਹੀ ਉਸਨੂੰ ਕੁੱਖ 'ਚ ਹੀ ਮਰਵਾ ਦਿੱਤਾ ਜਾਂਦਾ ਸੀ। ਹੌਲੀ-ਹੌਲੀ ਉਸਦੀ ਮਾਂ ਬਿਮਾਰ ਰਹਿਣ ਲੱਗ ਗਈ। ਜੋਤੀ ਨੌ ਕੁ ਸਾਲ ਦੀ ਸੀ ਜਦੋਂ ਉਸਦੀ ਮਾਂ ਉਸਨੂੰ ਛੱਡ ਕੇ ਇਸ ਸੰਸਾਰ ਤੋਂ ਚਲੀ ਗਈ। ਉਸ ਤੋਂ ਬਾਅਦ ਜੋਤੀ ਦੀ ਨਰਕ ਵਾਲੀ ਜ਼ਿੰਦਗੀ ਸ਼ੁਰੂ ਹੋ ਗਈ। ਉਸਦੇ ਪਿਤਾ ਦਾ ਦੂਜਾ ਵਿਆਹ ਕਰ ਦਿੱਤਾ ਗਿਆ। ਉਸਦੀ ਮਤਰੇਈ ਮਾਂ ਉਸ ਨਾਲ ਚੰਗਾ ਵਿਵਹਾਰ ਨਾ ਕਰਦੀ। ਉਸਨੂੰ ਚੋਰੀ ਕੁੱਟਦੀ। ਜੋਤੀ ਨੂੰ ਬਹੁਤ ਜ਼ਿਆਦਾ ਬੁਰਾ ਨਾ ਲੱਗਦਾ, ਕਿਉਂਕਿ ਉਹ ਤਾਂ ਇਹੋ ਜਿਹੇ ਵਿਵਹਾਰ ਦੀ ਆਦੀ ਹੋ ਚੁੱਕੀ ਸੀ। ਉਸਦੀ ਮਤਰੇਈ ਮਾਂ ਨੇ ਮੁੰਡੇ ਨੂੰ ਜਨਮ ਦਿੱਤਾ। ਘਰ ਵਿੱਚ ਇੱਕ ਰੌਣਕ ਜਿਹੀ ਆ ਗਈ। ਦਾਦੀ ਵੀ ਆਪਣੇ ਪੋਤੇ ਨੂੰ ਦੇਖ ਕੇ ਫੁੱਲੀ ਨਾ ਸਮਾਉਂਦੀ। ਹੁਣ ਤਾਂ ਜੋਤੀ ਦੀ ਮਤਰੇਈ ਮਾਂ ਉਸਨੂੰ ਸ਼ਰੇਆਮ ਘੂਰਦੀ, ਮਾਰਦੀ। ਉਸਨੂੰ ਕੋਈ ਨਾ ਕਹਿੰਦਾ। ਜੋਤੀ ਦੇ ਭਰਾ ਨੂੰ ਕੋਈ ਥੱਲੇ ਪੈਰ ਨਾ ਲਾਉਣ ਦਿੰਦਾ। ਉਸਦੇ ਭਰਾ ਨੂੰ ਸ਼ਹਿਰ ਦੇ ਨਾਮੀ ਸਕੂਲ ਵਿੱਚ ਲਾਇਆ ਗਿਆ। ਜੋਤੀ ਸਰਕਾਰੀ 'ਚ ਪੜ੍ਹਦੀ ਸੀ, ਫਿਰ ਵੀ ਜੋਤੀ ਵਧੀਆ ਨੰਬਰ ਲੈ ਕੇ ਪਾਸ ਹੁੰਦੀ। ਜਦੋਂ ਜੋਤੀ ਨੇ ਬਾਰ੍ਹਵੀਂ ਕਲਾਸ ਪਾਸ ਕੀਤੀ ਤਾਂ ਉਸਨੂੰ ਅੱਗੇ ਨਾ ਲਾਇਆ ਗਿਆ। ਸਾਰਿਆਂ ਨੇ ਇਹੀ ਕਿਹਾ ਕਿ ਕਰਨਾ ਤਾਂ ਵਿਆਹ ਹੀ ਹੈ, ਘਰ ਦੇ ਕੰਮ ਸਿੱਖ। ਜੋਤੀ ਨੂੰ ਹੁਣ ਆਦਤ ਪੈ ਗਈ ਸੀ ਇਹ ਸਭ ਸਹਿਣ ਦੀ। ਉਸਨੇ ਕੋਈ ਸ਼ਿਕਾਇਤ ਨਾ ਕੀਤੀ ਤੇ ਨਾ ਹੀ ਕੋਈ ਜਿੱਦ ਅੱਗੇ ਪੜ੍ਹਨ ਦੀ। ਕਦੇ-ਕਦੇ ਆਪਣੇ ਨਾਲ ਦੀਆਂ ਸਹੇਲੀਆਂ ਨੂੰ ਲੁਕ-ਲੁਕ ਕੇ ਕਾਲਜ ਜਾਂਦਿਆਂ ਦੇਖਦੀ। ਸਾਲ ਬਾਅਦ ਉਸਦਾ ਵਿਆਹ ਇੱਕ ਪ੍ਰਾਈਵੇਟ ਨੌਕਰੀ ਕਰਦੇ ਮੁੰਡੇ ਨਾਲ ਕਰ ਦਿੱਤਾ। ਮੁੰਡੇ ਕੋਲ ਇੰਨੀ ਜ਼ਮੀਨ ਵੀ ਨਹੀਂ ਸੀ। ਜੋਤੀ ਨੂੰ ਇਸ ਸਭ ਨਾਲ ਕੋਈ ਫ਼ਰਕ ਨਹੀਂ ਪੈਂਦਾ। ਉਸਨੂੰ ਤਾਂ ਇਹੀ ਲੱਗਦਾ ਸੀ ਕਿ ਕਰਨਾ ਤਾਂ ਕੰਮ ਹੀ ਹੈ, ਇੱਥੇ ਨਹੀਂ ਹੁਣ ਉੱਥੇ ਕਰਨਾ। ਵਿਆਹ ਤੋਂ ਦੂਜੇ ਦਿਨ ਜੋਤੀ ਆਪਣੀ ਆਦਤ ਅਨੁਸਾਰ ਚਾਰ ਵਜੇ ਹੀ ਉੱਠ ਗਈ। ਉਸਦੀ ਸੱਸ ਉੱਠੀ ਹੋਈ ਸੀ। ਉਸਨੇ ਜੋਤੀ ਨੂੰ ਆਰਾਮ ਕਰਨ ਲਈ ਕਿਹਾ ਤੇ ਕਿਹਾ ਕਿ ਕੋਈ ਨਾ, ਇੰਨੀ ਜਲਦੀ ਉੱਠਣ ਦੀ ਲੋੜ ਨਹੀਂ। ਜੋਤੀ ਹੈਰਾਨ ਸੀ, ਕਿਉਂਕਿ ਕਦੇ ਉਸਨੂੰ ਕਿਸੇ ਨੇ ਅੱਜ ਤੱਕ ਆਰਾਮ ਕਰਨ ਲਈ ਕਿਹਾ ਹੀ ਨਹੀਂ ਸੀ। ਐਵੇਂ ਹੀ ਕਿੰਨੇ ਦਿਨ ਬੀਤ ਗਏ, ਪਰ ਜੋਤੀ ਦੀ ਸੱਸ ਨੇ ਜੋਤੀ ਨੂੰ ਕੰਮ ਕਰਨ ਨਾ ਲਾਇਆ। ਜੋਤੀ ਫਿਰ ਵੀ ਧੱਕੇ ਨਾਲ ਕੁਝ ਨਾ ਕੁਝ ਕਰਦੀ ਰਹਿੰਦੀ। ਉਸਨੂੰ ਆਦਤ ਨਹੀਂ ਸੀ ਵਿਹਲੇ ਬੈਠਣ ਦੀ।
ਉਸਦੀ ਸੱਸ ਹਮੇਸ਼ਾ ਉਸਨੂੰ ਦੇਖ-ਦੇਖ ਕੇ ਖੁਸ਼ ਹੁੰਦੀ। ਜਦੋਂ ਵੀ ਕੋਈ ਆਂਢ-ਗੁਆਂਢ ਵਿੱਚੋਂ ਉਹਨਾਂ ਦੇ ਘਰ ਆਉਂਦਾ ਤਾਂ ਉਹ ਜੋਤੀ ਦੀਆਂ ਸਿਫ਼ਤਾਂ ਕਰਦੀ ਨਾ ਥੱਕਦੀ। ਤਿੰਨ ਮਹੀਨੇ ਬਾਅਦ ਜੋਤੀ ਦੇ ਘਰਵਾਲੇ ਦੀ ਨੌਕਰੀ ਪੱਕੀ ਹੋ ਗਈ। ਜੋਤੀ ਦੀ ਜ਼ਿੰਦਗੀ ਵਿੱਚ ਹੁਣ ਖੁਸ਼ੀਆਂ ਹੀ ਖੁਸ਼ੀਆਂ ਸੀ। ਜੋਤੀ ਆਪਣੇ ਪੇਕੇ ਵੀ ਘੱਟ ਹੀ ਜਾਂਦੀ, ਬਸ ਆਪਣੇ ਵੀਰ ਦੇ ਰੱਖੜੀ ਬੰਨ੍ਹਣ ਜਾਂ ਫਿਰ ਇੱਕ ਦਿਨ ਲਈ। ਇੱਕ ਦਿਨ ਜੋਤੀ ਵਿਹੜੇ ਵਿੱਚ ਅੜਕ ਕੇ ਡਿੱਗ ਗਈ। ਉਸਦੇ ਹੱਥ 'ਤੇ ਥੋੜ੍ਹੀ ਸੱਟ ਲੱਗੀ। ਜੋਤੀ ਦੀ ਸੱਟ ਦੇਖ ਕੇ ਉਸਦੀ ਸੱਸ ਰੋਣ ਲੱਗ ਗਈ ਤੇ ਜੋਤੀ ਨੂੰ ਘੁੱਟ ਕੇ ਬੁੱਕਲ ਦੇ ਵਿੱਚ ਲੈ ਲਿਆ। ਜੋਤੀ ਨੂੰ ਜ਼ਿੰਦਗੀ ਵਿੱਚ ਪਹਿਲੀ ਵਾਰ ਅੱਜ ਮਾਂ ਦੇ ਪਿਆਰ ਤੇ ਮਾਂ ਦੀ ਬੁੱਕਲ ਦੇ ਨਿੱਘ ਦਾ ਅਹਿਸਾਸ ਹੋਇਆ ਸੀ। ਉਸਨੇ ਵੀ ਮਾਂ ਕਹਿ ਕੇ ਆਪਣੀ ਸੱਸ ਨੂੰ ਘੁੱਟ ਕੇ ਜੱਫੀ ਪਾ ਲਈ ਅਤੇ ਉੱਚੀ-ਉੱਚੀ ਰੋਣ ਲੱਗੀ। ਉਸਦੇ ਮੂੰਹ 'ਚੋਂ ਨਿਕਲਿਆ, "ਤੂੰ ਹੀ ਹੈ ਮੇਰੀ ਅਸਲੀ ਮਾਂ।" ਇਹ ਕਹਾਣੀ ਉਸ ਧੀ ਦੀ ਹੈ ਜੋ ਕਿ ਆਪਣੀ ਸਾਰੀ ਜ਼ਿੰਦਗੀ ਇੱਕ ਮਾਂ ਦੇ ਪਿਆਰ ਨੂੰ ਤਰਸਦੀ ਰਹੀ, ਪਰ ਉਸਨੂੰ ਜੋ ਮਾਂ ਦਾ ਪਿਆਰ ਪੇਕਿਆਂ ਦੇ ਘਰ ਵਿੱਚ ਮਿਲਣਾ ਸੀ, ਉਹ ਇੱਕ ਸੱਸ ਕੋਲੋਂ ਉਸਨੂੰ ਸਹੁਰਿਆਂ ਦੇ ਘਰ ਵਿੱਚ ਜਾ ਕੇ ਮਿਲਿਆ। ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ, ਪਲੀਜ਼ ਮੈਨੂੰ ਕਮੈਂਟ ਕਰਕੇ ਦੱਸਣਾ ਤੇ ਜੇ ਤੁਹਾਨੂੰ ਮੇਰੇ ਬੋਲਣਾ ਸਹੀ ਲੱਗਾ ਤਾਂ ਮੈਨੂੰ ਜ਼ਰੂਰ ਦੱਸਣਾ। ਧੰਨਵਾਦ।